ਜੇਕਰ press ਕਰਦੇ ਸਮੇਂ ਜਿਹੜੇ ਤੁਹਾਡੇ ਮਹਿੰਗੇ ਤੋਂ ਮਹਿੰਗੇ ਕੱਪੜੇ ਹੈਗੇ ਉਹ ਖਰਾਬ ਹੋ ਜਾਂਦੇ ਆ, ਤਾਂ ਆਪਾਂ ਇੱਕ ਅਜਿਹਾ ਤਰੀਕਾ ਲੈ ਕੇ ਆਏ ਜਿਹਦੇ ਨਾਲ ਤੁਹਾਡੀ press ਆ ਕਿੰਨੀ ਮਰਜ਼ੀ ਤਪੀ ਜਾਵੇ, ਜਿਹੜਾ ਕੱਪੜਾ ਤੁਹਾਡਾ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਹ ਤਰੀਕੇ ਦੇ ਨਾਲ ਅਣਜਾਣ ਤੋਂ ਅਣਜਾਣ ਬੰਦਾ ਵੀ press ਕਰ ਸਕਦਾ ਹੈਗਾ। ਕੱਪੜਾ ਭਾਵੇਂ ਟੀ-ਸ਼ਰਟ ਹੋਵੇ, ਸ਼ਰਟ ਹੋਵੇ, ਕਰੇਪ ਦਾ ਹੋਵੇ, ਸਿਲਕ ਦਾ ਹੋਵੇ, ਕਿਸੇ ਵੀ ਕਿਸਮ ਦਾ ਕੱਪੜਾ ਹੋਵੇ, ਉਹ ਤੁਸੀਂ ਆਸਾਨੀ ਦੇ ਨਾਲ press ਕਰ ਸਕਦੇ ਹੋ। ਕਿਉਂਕਿ ਮੇਰੇ ਨਾਲ ਵੀ ਇੱਦਾਂ ਹੁੰਦਾ ਸੀ, ਜਦੋਂ ਮੈਂ ਕੱਪੜੇ press ਕਰਦੀ ਸੀ, ਮੇਰੇ ਮਹਿੰਗੇ ਮਹਿੰਗੇ ਸੂਟ ਸੀ ਜਿਹੜੇ ਉਹ ਖਰਾਬ ਹੋ ਜਾਂਦੇ ਸੀ। ਜਦੋਂ ਦਾ ਮੈਂ ਇਹ ਤਰੀਕਾ ਵਰਤਣ ਲੱਗੀ ਹਾਂ, ਉਦੋਂ ਦੇ ਮੇਰੇ ਜਿਹੜੇ ਕੱਪੜੇ ਹੈਗੇ ਬਿਲਕੁਲ ਵੀ ਖਰਾਬ ਨਹੀਂ ਹੋਏ। ਤਾਂ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਦਿਓ। ਇਸ ਤਰੀਕੇ ਨੂੰ ਵਰਤਣ ਦੇ ਲਈ ਆਪਾਂ ਨੂੰ ਸਿਲਵਰ ਪੇਪਰ ਦੀ ਲੋੜ ਪਊਗੀ, ਜਿਹੜਾ ਆਮ ਤੌਰ ਤੇ ਹਰੇਕ ਘਰਾਂ ਦੇ ਵਿੱਚ ਹੁੰਦਾ ਗਾ। ਤਾਂ ਆਪਾਂ ਜਿਹੜਾ ਸਿਲਵਰ ਪੇਪਰ ਹੈਗਾ, ਇਹਦਾ ਇੱਕ ਨਿੱਕਾ ਜਿਹਾ ਟੁਕੜਾ ਲੈ ਲਾਂਗੇ। ਟੁਕੜਾ ਲੈਣ ਤੋਂ ਬਾਅਦ ਜਿਹੜੀ ਆਪਾਂ press ਆ ਗਈ ਉਹਨੂੰ ਤਪਾ ਲਾਂਗੇ। ਜਿਹੜੀ press ਆ ਗਈ ਉਹ ਆਪਣੀ ਗਰਮ ਹੋ ਚੁੱਕੀ ਆ। ਹੁਣ ਆਪਾਂ press ਕਰਨ ਦੇ ਲਈ ਜਿਹੜਾ ਤਰੀਕਾ ਗਾ ਤੁਹਾਨੂੰ ਦੱਸ ਦਿਆਂਗੇ। ਜਿਹੜਾ ਆਪਾਂ ਸਿਲਵਰ ਦਾ ਪੇਪਰ ਸੀਗਾ, ਉਹਦਾ ਟੁਕੜਾ ਲੈਤਾ ਸੀ, ਉਹਨੂੰ ਆਪਾਂ ਸੂਟ ਕਮੀਜ਼ ਦੇ ਉੱਪਰ ਰੱਖ ਲਾਂਗੇ। ਐਵੇਂ ਰੱਖਣ ਤੋਂ ਬਾਅਦ ਜਿਹੜੀ ਆਪਾਂ press ਆ ਗਈ, ਉਹਨੂੰ ਜਿਹੜਾ ਸਿਲਵਰ ਪੇਪਰ ਲੈਤਾ ਸੀ ਉਹਦੇ ਉੱਪਰ ਉੱਪਰ ਐਵੇਂ ਮਾਰਾਂਗੇ। ਆਹ ਦੇਖੋ, ਇਹਦੇ ਨਾਲ ਜਿਹੜੀ ਆਪਣੀ press ਆ ਗਈ ਉਹ ਬਿਲਕੁਲ ਵਧੀਆ ਹੋ, ਇਹਦੇ ਨਾਲ ਜਿਹੜੀ ਆਪਣੀ press ਆ ਗਈ ਉਹ ਚੰਗੀ ਤਰ੍ਹਾਂ ਹੋ ਗਈ, ਨਾ ਹੀ ਕੋਈ ਬਲ ਰਿਹਾ ਗਾ, ਨਾ ਹੀ ਆਪਣਾ ਜਿਹੜਾ ਕੱਪੜਾ ਗਾ ਉਹ ਜਲਿਆ ਗਾ। ਆਹ ਦੇਖੋ, ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ, ਇਹਦੇ ਨਾਲ ਜਿਹੜਾ ਕੋਈ ਤੁਹਾਡਾ ਸੂਟ ਹੈਗਾ ਉਹ ਕਿੰਨਾ ਵੀ ਮਹਿੰਗਾ ਹੋਵੇ, ਬਿਲਕੁਲ ਵੀ ਖਰਾਬ ਨਹੀਂ ਹੋਊਗਾ।